ਕਹਿੰਦੇ ਨੇ ਇੱਕ ਵਾਰ ਅਕਬਰ ਬਾਦਸ਼ਾਹ ਤੇ ਨਾਲ ਉਹਦੇ ਬੀਰਬਲ ਤੇ ਹੋਰ ਅਹਿਲਕਾਰ ਵਜ਼ੀਰ ਤੁਰੇ ਜਾ ਰਹੇ ਨੇ। ਬਾਤ ਇਹ ਚੱਲ ਰਹੀ ਹੈ ਵੀ ਇਸ ਸਾਲ ਮੀਂਹ ਨਹੀਂ ਪਿਆ, ਸਾਉਣ ਦਾ ਮਹੀਨਾ ਸਾਰਾ ਨਿਕਲ ਨਿਕਲ ਚੱਲਿਆ ਤੇ ਭਾਦੋਂ ਮਹੀਨਾ ਆਰੰਭ ਹੋਣਾ, ਮੀਂਹ ਨਹੀਂ ਵਰਿਆ, ਜ਼ਿਮੀਂਦਾਰ ਦੇ ਫਸਲ ਨਹੀਂ ਹੋਈ। ਤੇ ਇਸ ਤਰ੍ਹਾਂ ਦੀਆਂ ਵਿਚਾਰ ਚਰਚਾ ਤੁਰਦਿਆਂ ਤੁਰਦਿਆਂ ਅਕਬਰ ਤੇ ਬੀਰਬਲ ਕਰ ਰਹੇ ਨੇ, ਨਾਲ ਹੋਰ ਵੀ ਵਜ਼ੀਰ ਨੇ। ਕਹਿੰਦੇ ਅਕਬਰ ਬਾਦਸ਼ਾਹ ਨੇ ਸਹਿਜ ਸੁਭਾਅ ਇੱਕ ਸਵਾਲ ਕਰ ਦਿੱਤਾ ਅਚਨਚੇਤ। ਉਹਨੇ ਸ਼ਬਦ ਕਿਹਾ, ਕਹਿੰਦਾ ਜੇ ਬਾਰਾਂ ਵਿੱਚੋਂ ਦੋ ਕੱਢ ਦਈਏ ਪਿੱਛੇ ਕੀ ਬਚਦਾ? ਬਾਰਾਂ ਵਿੱਚੋਂ ਦੋ ਕੱਢੀਏ ਪਿੱਛੇ ਕੀ ਰਹਿ ਜਾਂਦਾ? ਜਿਹੜੇ ਬਾਕੀ ਵਜ਼ੀਰ ਸਨ ਉਹਨਾਂ ਮਨ ਵਿੱਚ ਸੋਚਿਆ ਵੀ ਇਹ ਕੈਸਾ ਸਵਾਲ ਹੈ, ਇਹ ਤੇ ਸਭ ਨੂੰ ਪਤਾ ਹੈ ਵੀ ਦਸ ਰਹਿ ਜਾਂਦੇ ਨੇ, ਬਾਰਾਂ ਵਿੱਚੋਂ ਦੋ ਕੱਢੇ ਪਿੱਛੇ ਦਸ ਨੇ। ਤੇ ਐਡਾ ਮਹਾਰਾਜਾ ਹੋ ਕੇ ਅਕਬਰ ਬਾਦਸ਼ਾਹ ਇਹਨੂੰ ਇੰਨੀ ਵੀ ਗਿਆਤ ਨਹੀਂ, ਮਨ ਵਿੱਚ ਤੇ ਸੋਚਦੇ ਨੇ। ਪਰ ਫਿਰ ਜਦੋਂ ਅਕਬਰ ਨੇ ਦੁਹਰਾਇਆ ਤੇ ਸਾਰਿਆਂ ਕਹਿ ਦਿੱਤਾ, ਇੱਕੋ ਬੋਲ ਵਿੱਚ ਕਿਹਾ, ਕਹਿਣ ਲੱਗੇ ਐ ਬਾਦਸ਼ਾਹ ਸਲਾਮਤ, ਬਾਰਾਂ ਵਿੱਚੋਂ ਦੋ ਕੱਢਿਆਂ ਪਿੱਛੇ ਦਸ ਰਹਿ ਜਾਂਦੇ ਨੇ। ਹੁਣ ਅਕਬਰ ਕਹਿਣ ਲੱਗਿਆ ਵੀ ਨਹੀਂ, ਤੁਹਾਡਾ ਜਵਾਬ ਠੀਕ ਨਹੀਂ ਹੈ। ਹੁਣ ਬੀਰਬਲ ਨੂੰ ਪੁੱਛਿਆ, ਕਹਿਣ ਲੱਗੇ ਬੀਰਬਲ ਤੂੰ ਦੱਸ ਆਪਣੀ ਸਿਆਣਪ ਦੇ ਨਾਲ, ਉਹ ਸਿਆਣਾ ਬੜਾ ਸੀ, ਮੰਨਿਆ ਗਿਆ ਸੀ, ਵੀ ਬਾਰਾਂ ਵਿੱਚੋਂ ਦੋ ਕੱਢੀਏ ਪਿੱਛੇ ਕੀ ਬਚਦਾ। ਤੇ ਉਹਨੇ ਕੋਈ ਸ਼ਬਦ ਕਿਹਾ, ਕਹਿਣ ਲੱਗਿਆ ਬਾਦਸ਼ਾਹ ਸਲਾਮਤ, ਜਿਹੋ ਜਿਹੇ ਹਾਲਾਤ ਨੇ ਨਾ ਤੇ ਇੰਜ ਪ੍ਰਤੀਤ ਹੁੰਦਾ ਵੀ ਬਾਰਾਂ ਵਿੱਚੋਂ ਦੋ ਕੱਢੀਏ ਤੇ ਪਿੱਛੇ ਕੱਖ ਵੀ ਨਹੀਂ ਬਚਦਾ, ਕੁਛ ਵੀ ਨਹੀਂ ਬਚਦਾ। ਸਾਰੇ ਹੈਰਾਨ ਹੋਏ ਵੀ ਇਹ ਕਿਵੇਂ ਹੋ ਸਕਦਾ, ਗਿਣਤੀ ਕਰਕੇ ਵੇਖੋ। ਜਦੋਂ ਗੱਲ ਖੋਲ ਕੇ ਵਿਚਾਰ ਦੀ ਗੱਲ ਚੱਲੀ ਤਾਂ ਅਕਬਰ ਬਾਦਸ਼ਾਹ ਕਹਿੰਦਾ ਵੀ ਇਹਨਾਂ ਸਾਰਿਆਂ ਨੂੰ ਸਮਝਾ, ਬੀਰਬਲ ਬਾਰਾਂ ਵਿੱਚੋਂ ਦੋ ਕੱਢੀਏ ਪਿੱਛੇ ਕੁਛ ਵੀ ਕਿਉਂ ਨਹੀਂ ਬਚਦਾ? ਹੁਣ ਕਹਿੰਦੇ ਬੀਰਬਲ ਕਹਿੰਦਾ ਵੀ ਕਾਰਨ ਇਹ ਹੈ ਵੀ ਅੱਜ ਬਾਦਸ਼ਾਹ ਸਲਾਮਤ ਵੇਖ ਰਹੇ ਨੇ ਇਲਾਕੇ ਵਿੱਚ ਤੁਰ ਫਿਰ ਕੇ, ਮੀਂਹ ਵਰਿਆ ਨਹੀਂ, ਸਾਉਣ ਮਹੀਨਾ ਸੁੱਕਾ ਨਿਕਲ ਗਿਆ, ਭਾਦੋਂ ਵੀ ਇਸੇ ਤਰ੍ਹਾਂ ਨਿਕਲਣ ਦੀ ਆਸ ਹੈ, ਹਜੇ ਕੋਈ ਅਸਾਰ ਨਹੀਂ ਮੀਂਹ ਦੇ, ਜ਼ਿਮੀਂਦਾਰ ਦੀ ਮੀਂਹ ਤੋਂ ਬਿਨਾਂ ਫਸਲ ਨਹੀਂ ਹੋਣੀ, ਟੈਕਸ ਦੀ ਬਾਤ ਚੱਲ ਰਹੀ ਸੀ। ਔਰ ਜੇ ਇਹ ਦੋ ਮਹੀਨੇ ਮੀਂਹ ਨਾ ਪਏ ਤੇ ਜ਼ਿਮੀਂਦਾਰ ਦੇ ਫਸਲ ਨਹੀਂ ਹੋਏਗੀ, ਉਹਨੇ ਟੈਕਸ ਨਹੀਂ ਭਰਨਾ, ਖਜ਼ਾਨੇ ਵਿੱਚ ਅਨਾਜ ਆਉਣਾ ਤਾਂ ਦੂਰ ਦੀ ਗੱਲ ਹੈ, ਬਲਕਿ ਖਜ਼ਾਨੇ ਵਿੱਚੋਂ ਅਨਾਜ ਇਹਨਾਂ ਲੋਕਾਂ ਨੂੰ ਦੇਣਾ ਪਏਗਾ, ਲੁਕਾਈ ਨੂੰ ਦੇਣਾ ਪਏਗਾ। ਤੇ ਇਸ ਕਾਰਨ ਬਾਤ ਇਹ ਚੱਲਦੀ ਹੈ ਵੀ ਜੇ ਬਾਰਾਂ ਮਹੀਨਿਆਂ ਵਿੱਚੋਂ ਇਹ ਸਾਉਣ ਭਾਦੋਂ ਦੇ ਦੋ ਮਹੀਨੇ ਕੱਢ ਦਈਏ, ਭਾਵ ਇਹਦੇ ਵਿੱਚ ਮੀਂਹ ਨਾ ਵਰੇ ਤੇ ਜ਼ਿਮੀਂਦਾਰ ਦੇ ਘਰ ਖਾਣ ਜੋਗੇ ਦਾਣੇ ਨਹੀਂ ਹੋਣਗੇ ਤੇ ਸਾਰੀ ਜਿਹੜੀ ਇਹ ਦੇਸ਼ ਦੀ ਕਹਿ ਲਓ ਜੋ ਵਿਵਸਥਾ ਹੈ, ਜੋ ਅਵਸਥਾ ਹੈ, ਇਹਨੇ ਅਸਤ ਵਿਅਸਤ ਹੋ ਜਾਣਾ, ਡਾਵਾਂ ਡੋਲ ਹੋ ਜਾਣਾ। ਤੇ ਇਸ ਕਾਰਨ ਜ਼ਿਮੀਂਦਾਰ ਨੇ ਟੈਕਸ ਤੇ ਕੀ ਭਰਨਾ, ਕਿਸੇ ਦੂਜੇ ਦਾ ਪੇਟ ਕੀ ਭਰਨਾ, ਇਹਨੂੰ ਵੀ ਖਜ਼ਾਨੇ ਵਿੱਚੋਂ ਦੇਣਾ ਪਏਗਾ। ਬਾਤ ਇਹ ਚੱਲ ਰਹੀ ਹੈ, ਤਾਂ ਕਰਕੇ ਅਕਬਰ ਬਾਦਸ਼ਾਹ ਪੁੱਛਦੇ ਆ ਵੀ ਬਾਰਾਂ ਵਿੱਚੋਂ ਦੋ ਕੱਢ ਦਈਏ, ਪਿੱਛੇ ਕੀ ਬਚਦਾ ਹੈ? ਔਰ ਬਾਰਾਂ ਮਹੀਨਿਆਂ ਵਿੱਚੋਂ ਸਾਉਣ ਭਾਦੋਂ ਦੇ ਦੋ ਮਹੀਨੇ ਕੱਢ ਦਈਏ, ਮੀਂਹ ਨਾ ਵਰੇ ਤੇ ਪਿੱਛੇ ਕੁਝ ਵੀ ਨਹੀਂ ਬਚਦਾ। ਇੰਨੀ ਗੱਲ ਕਹਿ ਕੇ ਉਹ ਵਿਦਵਾਨ ਕਹਿੰਦਾ ਹੈ, ਕਹਿੰਦਾ ਐ ਸਿੱਖਾ, ਤੇਰੇ ਜੀਵਨ ਵਿੱਚੋਂ ਵੀ ਸੇਵਾ ਤੇ ਸਿਮਰਨ ਦੋ ਗੱਲਾਂ ਤੇਰੇ ਜੀਵਨ ਵਿੱਚੋਂ ਕੱਢ ਦਿੱਤੀਆਂ ਜਾਣ, ਜੇ ਤੇਰੇ ਜੀਵਨ ਵਿੱਚ ਸੇਵਾ ਤੇ ਸਿਮਰਨ ਨਹੀਂ, ਪਿੱਛੇ ਤੇਰੇ ਜੀਵਨ ਵਿੱਚ ਵੀ ਕੱਖ ਨਹੀਂ ਬਚਦਾ, ਕੁਛ ਨਹੀਂ ਬਚਦਾ। ਇਹ ਦੋ ਖੰਭ ਨੇ ਦੋਨੋਂ, ਸੇਵਾ ਤੇ ਸਿਮਰਨ। ਤੁਸੀਂ ਬਾਹਰੀ ਤੌਰ ਤੇ ਵੇਖੋ, ਪੰਛੀ ਨੇ ਉਡਾਰੀ ਮਾਰਨੀ ਹੋਵੇ ਤੇ ਉਹਨੂੰ ਦੋਨੋਂ ਖੰਭਾਂ ਦੀ ਬੜੀ ਜ਼ਰੂਰਤ ਹੈ। ਇੱਕ ਖੰਭ ਹੋਏਗਾ, ਉਹਦੇ ਲਈ ਉੱਡਣਾ ਸੁਖੈਨ ਨਹੀਂ, ਬਲਕਿ ਉਹ ਉੱਡ ਹੀ ਨਹੀਂ ਸਕਦਾ। ਇਸੇ ਤਰ੍ਹਾਂ ਸੇਵਾ ਤੇ ਸਿਮਰਨ ਖੰਭ ਨੇ। ਕਿਸੇ ਬੰਦੇ ਨੇ ਤੁਰ ਕੇ ਮੰਜ਼ਿਲ ਤੈਅ ਕਰਨੀ ਹੋਵੇ, ਉਹਦੇ ਦੋਨੋਂ ਲੱਤਾਂ, ਦੋਨੋਂ ਪੈਰ ਸਲਾਮਤ ਚਾਹੀਦੇ ਨੇ। ਸਿੱਖ ਨੂੰ ਗੁਰੂ ਨੇ ਕਿਰਪਾ ਕਰਕੇ ਸੇਵਾ ਤੇ ਸਿਮਰਨ ਦੀ ਦਾਤ ਦਿੱਤੀ, ਗੁਰੂ ਸੰਗਤ ਦੀ ਦਾਤ ਦਿੱਤੀ। ਜੇ ਤੇਰੇ ਜੀਵਨ ਵਿੱਚ ਇਹ ਰਹੇਗਾ, ਫਿਰ ਕਹਿਣ ਲੱਗੇ ਤੇਰਾ ਜੀਵਨ ਠੀਕ ਹੈ, ਤੇ ਜੇ ਸੇਵਾ ਤੇ ਸਿਮਰਨ ਨਹੀਂ, ਫਿਰ ਤੇਰੇ ਜੀਵਨ ਵਿੱਚ ਕੱਖ ਵੀ ਨਹੀਂ ਬਚਦਾ, ਕੁਛ ਵੀ ਨਹੀਂ ਬਚਦਾ। ਬਾਣੀ ਨੇ ਇੱਕ ਬਚਨ ਵੀ ਕਿਹਾ ਹੈ, ਸਤਿਗੁਰੂ ਦਾ ਇੱਕ ਬਚਨ ਆਉਂਦਾ ਹੈ, ਤੇਰਾ ਹੁਕਮੈ ਸਾਵਨ ਆਇਆ, ਮੈਂ ਸਤ ਕਾ ਹਲ ਜੁਆਇਆ। ਕਹਿੰਦੇ ਭਾਈ ਇਹ ਮਨੁੱਖਾ ਜਨਮ ਮਾਨੋ ਇੱਕ ਸਾਉਣ ਦੇ ਮਹੀਨੇ ਦੀ ਤਰ੍ਹਾਂ, ਔਰ ਇਹਦੇ ਵਿੱਚ ਗੁਰੂ ਰੂਪ ਬੱਦਲ ਆਪਣੀ ਬਖਸ਼ਿਸ਼ ਕਿਰਪਾ ਦੇ ਨਾਲ ਇਹ ਸਾਉਣ ਰੂਪੀ ਜੀਵਨ ਅੰਦਰ ਜੇ ਆਪਣੇ ਨਾਮ ਦੀ ਵਰਖਾ ਕਰ ਦੇਵੇ ਤੇ ਤੇਰਾ ਜੀਵਨ ਸਫਲ ਹੋ ਜਾਏ।